ਪੰਜਾਬ ਦੀ ਰਾਜਨੀਤੀ ਨਾਲ ਜੁੜੀ ਵੱਡੀ ਅਪਡੇਟ ਆ ਰਹੀ ਹੈ। ਤਾਂ ਅਪਡੇਟ ਇਹ ਆ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਨੇ ਜਿਹੜੀ ਤਰਨਤਾਰਨ ਦੀ ਚੋਣ ਹੋਈ ਆ, ਉਹ ਵੱਡੇ ਫਰਕ ਨਾਲ ਜਿੱਤ ਲਈ ਆ। ਤਾਂ ਦੱਸ ਦਈਏ ਕਿ ਤਰਨਤਾਰਨ ਦੀ ਜਿਮਨੀ ਚੋਣ, ਜੋ ਕਿ ਪਿਛਲੇ ਦਿਨੀ ਗਿਆਰਾਂ ਨਵੰਬਰ ਨੂੰ ਉੱਥੇ ਚੋਣਾਂ ਹੋਈਆਂ ਤੇ ਅੱਜ ਚੌਦਾਂ ਨਵੰਬਰ ਨੂੰ ਰਿਜ਼ਲਟ ਆਇਆ। ਜਿਉਂ ਹੀ ਸਵੇਰੇ ਤੋਂ ਈਵੀਐਮ ਮਸ਼ੀਨਾਂ ਖੁੱਲਣੀਆਂ ਸ਼ੁਰੂ ਹੋਈਆਂ ਤਾਂ ਉਸ ਤੋਂ ਬਾਅਦ ਜਿਹੜੇ ਵੋਟਾਂ ਦੀ ਗਿਣਤੀ ਦੇ ਅੰਕੜੇ ਨੇ ਉਹ ਵਧਣੇ ਘਟਣੇ ਸ਼ੁਰੂ ਹੋਏ, ਪਰ ਆਮ ਆਦਮੀ ਪਾਰਟੀ ਦੇ ਹਰਮੀਤ ਸਿੰਘ ਸੰਧੂ ਅਖੀਰ ਤੇ ਬਾਜੀ ਜਿੱਤ ਗਏ ਨੇ। ਤਾਂ ਹਰਮੀਤ ਸਿੰਘ ਸੰਧੂ ਨੂੰ ਕਿੰਨੀਆਂ ਵੋਟਾਂ ਪਈਆਂ ਤੇ ਬਾਕੀ ਪਾਰਟੀਆਂ ਦਾ ਕੀ ਗ੍ਰਾਫ ਰਿਹਾ, ਕਿਹੜੀ ਪਾਰਟੀ ਨੇ ਰਿਵਾਈਵ ਕੀਤਾ, ਕਿਹੜੀ ਪਾਰਟੀ ਬਿਲਕੁਲ ਪਿੱਛੇ ਚਲੀ ਗਈ ਆ, ਸਾਰੀ ਆਪਾਂ ਗੱਲਬਾਤ ਦੇ ਉੱਪਰ ਝਾਤ ਮਾਰਦੇ ਹਾਂ। ਤਾਂ ਹਰਮੀਤ ਸਿੰਘ ਸੰਧੂ ਨੂੰ ਬਿਆਲੀ ਹਜ਼ਾਰ ਛੇ ਸੌ ਉਣੰਜਾ ਵੋਟਾਂ ਪਈਆਂ। ਬਿਆਲੀ ਹਜ਼ਾਰ ਛੇ ਸੌ ਉਣੰਜਾ ਵੋਟਾਂ ਨਾਲ ਸਭ ਤੋਂ ਲੀਡ ਤੇ ਰਹੇ, ਸਭ ਤੋਂ ਅੱਗੇ ਰਹੇ, ਇਹ ਸੀਟ ਜਿੱਤੀ ਆ ਉਹਨਾਂ ਨੇ। ਤੇ ਜਿਹੜੀ ਸੀਟ ਜਿੱਤੀ ਆ ਉਹ ਬਾਰਾਂ ਹਜ਼ਾਰ ਇਕਾਨਵੇਂ ਵੋਟਾਂ ਦੇ ਫਰਕ ਨਾਲ ਜਿੱਤੀ ਆ। ਤੇ ਜਿਨ੍ਹਾਂ ਨਾਲ ਪੂਰਾ ਫਸਵਾਂ ਮੁਕਾਬਲਾ ਰਿਹਾ ਉਹ ਸ਼੍ਰੋਮਣੀ ਅਕਾਲੀ ਦਲ ਹੈ। ਸ਼੍ਰੋਮਣੀ ਅਕਾਲੀ ਦਲ ਜੋ ਪਿਛਲੀਆਂ ਕਈ ਚੋਣਾਂ ਦੇ ਵਿੱਚ ਬਿਲਕੁਲ ਹਾਸ਼ੀਏ ਤੇ ਚਲੀ ਗਈ ਸੀ, ਬਿਲਕੁਲ ਜੋ ਹੈ ਉਹਦਾ ਵੋਟ ਬੈਂਕ ਪ੍ਰਭਾਵਿਤ ਹੋ ਚੁੱਕਿਆ ਸੀ, ਕੋਈ ਵੀ ਜਿਮਨੀ ਚੋਣ ਉਹ ਚੰਗੀ ਤਰ੍ਹਾਂ ਜਿਹੜੇ ਜਿੱਤ ਨਹੀਂ ਸਕੇ ਸੀ, ਜਿੱਤ ਦੇ ਨੇੜੇ ਵੀ ਨਹੀਂ ਪਹੁੰਚ ਸਕੇ ਸੀ, ਕਈ ਜਿਮਨੀ ਚੋਣਾਂ ਦੇ ਵਿੱਚ ਜ਼ਮਾਨਤਾਂ ਜ਼ਬਤ ਹੋਈਆਂ। ਤਾਂ ਇਸ ਜਿਮਨੀ ਚੋਣ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਰਿਵਾਈਵ ਕੀਤਾ। ਸ਼੍ਰੋਮਣੀ ਅਕਾਲੀ ਦਲ ਦੀ ਸੁਖਵਿੰਦਰ ਕੌਰ ਰੰਧਾਵਾ ਤੀਹ ਹਜ਼ਾਰ ਪੰਜ ਸੌ ਅਠਵੰਜਾ ਵੋਟਾਂ ਨਾਲ ਦੂਸਰੇ ਨੰਬਰ ਤੇ ਰਹੀ। ਕਹਿਣ ਤੋਂ ਭਾਵ ਕਿ ਸੁਖਵਿੰਦਰ ਕੌਰ ਰੰਧਾਵਾ ਨੇ ਹਰਮੀਤ ਸਿੰਘ ਸੰਧੂ ਨੂੰ ਫਸਵੀਂ ਟੱਕਰ ਦਿੱਤੀ। ਬੇਸ਼ੱਕ ਹਰਮੀਤ ਸਿੰਘ ਸੰਧੂ ਜਿੱਤ ਗਏ, ਪਰ ਇਹਦੇ ਨਾਲ ਹੀ ਦੇਖਣਾ ਹੋਵੇਗਾ ਕਿ ਪੰਜਾਬ ਦੀਆਂ ਉਹ ਧਿਰਾਂ ਜਿਨ੍ਹਾਂ ਦਾ ਉੱਥੇ ਪੂਰਾ ਜ਼ੋਰ ਲੱਗਿਆ ਹੋਇਆ ਸੀ ਉਹ ਪਛੜਦੀਆਂ ਨਜ਼ਰ ਆਈਆਂ। ਕਾਂਗਰਸ ਕਾਂਗਰਸ ਇੱਥੇ ਜੋ ਹੈ ਉਹ ਚੌਥੇ ਨੰਬਰ ਤੇ ਨਜ਼ਰ ਆਉਂਦੇ ਨੇ। ਕਾਂਗਰਸ ਦੇ ਕਰਨਵੀਰ ਸਿੰਘ ਬੁਰਜ ਸਿਰਫ ਪੰਦਰਾਂ ਹਜ਼ਾਰ ਅਠੱਤਰ ਵੋਟਾਂ ਨਾਲ ਉਹਨਾਂ ਨੂੰ ਸਬਰ ਕਰਨਾ ਪਿਆ। ਤਾਂ ਤੀਸਰੇ ਨੰਬਰ ਦੀ ਗੱਲ ਕਰਨੀ ਬਹੁਤ ਲਾਜ਼ਮੀ ਹੈ। ਤੀਸਰੇ ਨੰਬਰ ਤੇ ਭਾਈ ਮਨਦੀਪ ਸਿੰਘ, ਭਾਈ ਮਨਦੀਪ ਸਿੰਘ ਜਿਨ੍ਹਾਂ ਨੂੰ ਵਾਰਸ ਪੰਜਾਬ ਦੇ ਜਥੇਬੰਦੀ ਵੱਲੋਂ ਟਿਕਟ ਦਿੱਤੀ ਗਈ, ਵਾਰਸ ਪੰਜਾਬ ਦੇ ਜਥੇਬੰਦੀ ਨੇ ਮੈਦਾਨ 'ਚ ਉਤਾਰਿਆ, ਜਿਨ੍ਹਾਂ ਨੇ ਬਹੁਤ ਵੱਡੇ ਪੱਧਰ ਤੇ ਆਪਣਾ ਪ੍ਰਚਾਰ ਕੀਤਾ। ਪੰਥਕ ਧਿਰਾਂ ਨੇ, ਪੰਥਕ ਸਿਆਸਤ ਨਾਲ ਜੁੜੇ ਹੋਏ ਹਰ ਚਿਹਰੇ ਨੇ ਉਹਨਾਂ ਦੇ ਰੋਡ ਸ਼ੋਅ, ਉਹਨਾਂ ਦੇ ਪ੍ਰਚਾਰ ਦੇ ਵਿੱਚ ਹਿੱਸਾ ਪਾਇਆ। ਤਾਂ ਉਹ ਉੱਨੀ ਹਜ਼ਾਰ ਛੇ ਸੌ ਵੀਹ ਵੋਟਾਂ ਲੈ ਕੇ ਤੀਸਰੇ ਨੰਬਰ ਤੇ ਰਹੇ। ਤੇ ਬੀਜੇਪੀ ਪਾਰਟੀ ਦੀ ਗੱਲ ਕਰੀਏ ਤਾਂ ਬੀਜੇਪੀ ਦੇ ਹਰਜੀਤ ਸਿੰਘ ਸੰਧੂ ਬਾਹਠ ਸੌ ਉਨਤਾਲੀ ਯਾਨੀ ਕਿ ਛੇ ਹਜ਼ਾਰ ਦੋ ਸੌ ਉਨਤਾਲੀ ਵੋਟਾਂ ਨਾਲ ਪੰਜਵੇਂ ਨੰਬਰ ਤੇ ਰਹੇ। ਇਹ ਪੰਜਾਬ ਦੀ ਜਿਮਨੀ ਚੋਣ ਦੇ ਅੱਜ ਦੇ ਉਹ ਨਤੀਜੇ ਨੇ ਤੇ ਨਤੀਜੇ ਕਾਫੀ ਹੈਰਾਨ ਕਰਨ ਵਾਲੇ ਨੇ। ਜਿਹੜੀ ਧਿਰ ਨੂੰ ਇਹ ਸਮਝਿਆ ਜਾਂਦਾ ਸੀ ਕਿ ਬਿਲਕੁਲ ਹਾਸ਼ੀਏ ਤੇ ਚਲੀ ਗਈ, ਉਹਨਾਂ ਨੇ ਤਕੜੀ ਟੱਕਰ ਦਿੱਤੀ।
ਕਾਂਗਰਸ ਚੌਥੇ ਨੰਬਰ ਤੇ ਜਾ ਕੇ ਲੁਟਕ ਗਈ ਤੇ ਜਿਹਨੇ ਜਿਹੜੇ ਵਾਰਸ ਪੰਜਾਬ ਦੇ ਜਥੇਬੰਦੀ ਜਿਨ੍ਹਾਂ ਨੇ ਪਹਿਲੀ ਵਾਰ ਚੋਣ ਲੜੀ, ਉਹ ਤੀਸਰੇ ਨੰਬਰ ਤੇ ਆਏ। ਥੋੜੀ ਜਿਹੀ ਮੋਟੀ ਜਿਹੀ ਨਜ਼ਰ ਮਾਰਨੀ ਹੋਊਗੀ। ਹਰਮੀਤ ਸਿੰਘ ਸੰਧੂ ਜੋ ਜਿੱਤੇ ਨੇ, ਬਿਆਲੀ ਹਜ਼ਾਰ ਛੇ ਸੌ ਉਣੰਜਾ ਵੋਟਾਂ ਲੈ ਕੇ ਗਏ ਨੇ। ਇਸ ਤੋਂ ਪਹਿਲਾਂ ਤਿੰਨ ਵਾਰ ਵਿਧਾਇਕ ਰਹਿ ਚੁੱਕੇ ਨੇ, ਦੋ ਵਾਰ ਸੰਸਦੀ ਸਕੱਤਰ ਰਹਿ ਚੁੱਕੇ ਨੇ ਤੇ ਇਸ ਵਾਰ ਵੀ ਜਿਹੜਾ ਚੋਣ ਜਿੱਤਣ ਦੇ ਵਿੱਚ ਕਾਮਯਾਬ ਹੋਏ ਨੇ। ਕਰਮਵੀਰ ਸਿੰਘ ਬੁਰਜ ਜਿਹੜੇ ਸੀਨੀਅਰ ਕਾਂਗਰਸ ਦੇ ਆਗੂ ਨੇ ਔਰ ਪ੍ਰਤਾਪ ਸਿੰਘ ਬਾਜਵਾ ਜਿਹੜੇ ਐਲਓਪੀ ਨੇ ਪੰਜਾਬ ਦੇ, ਉਹਨਾਂ ਦੇ ਕਾਫੀ ਨਜ਼ਦੀਕੀ ਨੇ। ਸੁਖਵਿੰਦਰ ਕੌਰ ਰੰਧਾਵਾ ਸਮਾਜ ਸੇਵੀ ਨੇ, ਧਰਮੀ ਫੌਜੀ ਪਰਿਵਾਰ ਨਾਲ ਜੁੜੇ ਹੋਏ ਨੇ ਤੇ ਇੱਥੋਂ ਸਿਆਸਤ ਚ ਆਉਣ ਤੋਂ ਪਹਿਲਾਂ ਉਹ ਸਮਾਜ ਸੇਵਾ ਨਾਲ ਜੁੜੇ ਹੋਏ ਸੀ। ਹਰਜੀਤ ਸਿੰਘ ਸੰਧੂ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਬਾਈ ਦੇ ਵਿੱਚ ਉਹਨਾਂ ਨੇ ਬੀਜੇਪੀ ਦੇ ਵਿੱਚ ਐਂਟਰੀ ਕੀਤੀ ਹੈ, ਪਰ ਬੀਜੇਪੀ 'ਚ ਆਉਣ ਤੋਂ ਪਹਿਲਾਂ ਉਹ ਅਕਾਲੀ ਦਲ ਨਾਲ ਜੁੜੇ ਹੋਏ ਸੀ। ਯੂਥ ਅਕਾਲੀ ਦਲ ਤੋਂ ਉਹਨਾਂ ਦਾ ਸਫ਼ਰ ਸ਼ੁਰੂ ਹੋਇਆ ਸੀ। ਯੂਥ ਅਕਾਲੀ ਦਲ ਦੇ ਵਿੱਚ ਸੇਵਾਵਾਂ ਦੇਣ ਤੋਂ ਬਾਅਦ ਦੋ ਹਜ਼ਾਰ ਬਾਈ ਦੇ ਵਿੱਚ ਉਹ ਬੀਜੇਪੀ ਦੇ ਵਿੱਚ ਆਏ ਤੇ ਬੀਜੇਪੀ ਦੇ ਵਿੱਚ ਅੱਜ ਉਹ ਬਤੌਰ ਜ਼ਿਲ੍ਹਾ ਪ੍ਰਧਾਨ ਆਪਣੀਆਂ ਭੂਮਿਕਾ ਨਿਭਾ ਰਹੇ ਨੇ। ਤੇ ਭਾਈ ਮਨਦੀਪ ਸਿੰਘ ਜਿਨ੍ਹਾਂ ਨੇ ਪਹਿਲੀ ਵਾਰ ਚੋਣ ਲੜੀ, ਭਾਈ ਮਨਦੀਪ ਸਿੰਘ ਸੰਦੀਪ ਸੰਨੀ ਦੇ ਭਰਾ ਨੇ, ਪੰਥਕ ਧਿਰਾਂ ਵੱਲੋਂ ਵਾਰਸ ਪੰਜਾਬ ਦੇ ਜਥੇਬੰਦੀ ਵੱਲੋਂ ਉਹਨਾਂ ਨੂੰ ਹਮਾਇਤ ਕੀਤੀ ਗਈ। ਤੇ ਸੰਦੀਪ ਸਿੰਘ ਸੰਨੀ ਜਿਨ੍ਹਾਂ ਨੇ ਸੁਧੀਰ ਸੂਰੀ ਦਾ ਕਤਲ ਕੀਤਾ, ਜੋ ਕਿ ਸ਼ਿਵ ਸੈਨਾ ਦੇ ਲੀਡਰ ਸਨ, ਉਹਨਾਂ ਦੇ ਕਤਲ ਤੋਂ ਬਾਅਦ ਉਹਨਾਂ ਨੂੰ ਜੇਲ੍ਹ ਹੋਈ ਤੇ ਉਸ ਤੋਂ ਬਾਅਦ ਭਾਈ ਮਨਦੀਪ ਸਿੰਘ ਉਹਨਾਂ ਦੇ ਭਰਾ ਨੂੰ ਪੰਥਕ ਧਿਰਾਂ ਨੇ ਮੈਦਾਨ ਦੇ ਵਿੱਚ ਉਤਾਰਿਆ। ਇਹ ਅੱਜ ਦੀ ਸਾਰੀ ਜਿਹੜੀ ਰਿਪੋਰਟ ਹੈ ਕਿ ਜਿਹੜੀ ਜਿਮਨੀ ਚੋਣ ਹੈ, ਤਰਨਤਾਰਨ ਦੀ ਜਿਮਨੀ ਚੋਣ ਹੈ, ਕਿਉਂਕਿ ਪੰਥਕ ਹਲਕਾ ਹੈਗਾ, ਖਡੂਰ ਸਾਹਿਬ ਸੀਟ ਦੇ ਉਹ ਅਧੀਨ ਆਉਂਦਾ। ਖਡੂਰ ਸਾਹਿਬ ਦੀ ਸੀਟ ਤੋਂ ਭਾਈ ਅੰਮ੍ਰਿਤਪਾਲ ਸਿੰਘ ਉੱਥੋਂ ਐਮਪੀ ਜਿੱਤੇ ਹੋਏ ਨੇ ਔਰ ਵੈਸੇ ਵੀ ਜਿਹੜਾ ਜਿਹੜਾ ਤਰਨਤਾਰਨ ਦੀ ਜਿਹੜੀ ਸੀਟ ਹੈ, ਇਹਨੂੰ ਪੰਥਕ ਮੰਨਿਆ ਜਾਂਦਾ, ਬਹੁਤ ਪੰਥਕ ਸਿਧਾਂਤਾਂ ਨਾਲ ਜੁੜੀ ਹੋਈ ਆ, ਪਰ ਉੱਥੇ ਜਿਹੜਾ ਕਾਫੀ ਕੁਝ ਸਮੀਕਰਨ ਅਲੱਗ-ਅਲੱਗ ਦੇਖਣ ਨੂੰ ਮਿਲਿਆ। ਅੱਜ ਦੀ ਜਿਹੜੀ ਚੋਣ ਆ, ਆਮ ਆਦਮੀ ਪਾਰਟੀ ਨੇ ਜਿੱਤੀ ਆ। ਬਹੁਤ ਸਾਰੇ ਲੋਕ ਇਹ ਕਹਿੰਦੇ ਹੁੰਦੇ ਆ ਕਿ ਜਿਹੜੀ ਜਿਮਨੀ ਚੋਣ ਹੁੰਦੀ ਆ, ਉਹ ਸੱਤਾ ਧਿਰ ਦੀ ਹੁੰਦੀ ਆ, ਸੱਤਾ ਧਿਰ ਉੱਥੇ ਬਹੁਤ ਸਾਰਾ ਆਪਣਾ ਜ਼ੋਰ ਲਾਉਂਦੀ ਆ, ਸੱਤਾ ਧਿਰ ਬਹੁਤ ਸਾਰੀ ਉੱਥੇ ਆਪਣੇ ਸਰਕਾਰੀ ਮਸ਼ੀਨਰੀ, ਸਰਕਾਰੀ ਜਿਹੜੇ ਅਫਸਰ ਹੁੰਦੇ ਨੇ, ਉਹਨਾਂ ਦੀ ਜ਼ੋਰ ਅਜਮਾਇਸ਼ ਕਰਦੀ ਆ, ਪਰ ਅਕਾਲੀ ਦਲ ਨੇ ਰਿਵਾਈਵਲ ਕੀਤਾ। ਅੱਜ ਦੇ ਸਾਰੇ ਇਹਨਾਂ ਚੋਣ ਨਤੀਜਿਆਂ ਨੂੰ ਤੁਸੀਂ ਕਿਵੇਂ ਵੇਖਦੇ ਹੋ ਕਿ ਵਾਕਈ ਸਰਕਾਰ ਨੇ ਜਿਹੜਾ ਉੱਥੇ ਸਰਕਾਰੀ ਮਸ਼ੀਨਰੀ ਤੇ ਅਫਸਰਸ਼ਾਹੀ ਦੇ ਸਿਰ ਤੇ ਚੋਣ ਜਿੱਤੀ ਆ, ਜਾਂ ਵਾਕਈ ਸਰਕਾਰ ਨੇ ਇੰਨੇ ਕੰਮ ਕੀਤੇ ਨੇ ਕਿ ਪਿਛਲੀਆਂ ਚੋਣਾਂ ਵਾਂਗ ਸਰਕਾਰ ਦੇ ਕੰਮਾਂ ਨੂੰ ਵੇਖਦਿਆਂ ਲੋਕਾਂ ਨੇ ਸਰਕਾਰ ਨੂੰ ਵੋਟ ਪਾਈ ਆ, ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਵੋਟ ਪਾਈ ਆ, ਜਾਂ ਕੋਈ ਹੋਰ ਕਾਰਨ ਮੰਨਦੇ ਹੋ? ਤੇ ਜਿਹੜਾ ਅਕਾਲੀ ਦਲ ਨੇ ਰਿਵਾਈਵਲ ਕੀਤਾ, ਇਹਨੂੰ ਕਿਵੇਂ ਵੇਖਦੇ ਹੋ? ਆਪਣੇ ਪ੍ਰਤੀਕਰਮ ਸਾਨੂੰ ਜ਼ਰੂਰ ਦੱਸਿਓ। ਧੰਨਵਾਦ।